Hello students, welcome to JT Education. ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਜੀ ਕੇ ਦੇ ਇੰਪੋਰਟੈਂਟਸ MCQ discuss ਕਰਾਂਗੇ। ਇਹ ਸਾਡੀ ਪੰਜਾਬ ਜੀ ਕੇ ਦੀ ਜਿਹੜੀ ਸੀਰੀਜ਼ ਆ, ਉਹਦਾ ਪਾਰਟ ਨੰਬਰ 5 ਹੈ। ਪਹਿਲਾ ਕੁਐਸਚਨ ਹੈ ਜੀ, ਪੰਜਾਬ ਦਾ ਮਾਝਾ ਖੇਤਰ ਕਿੱਥੇ ਸਥਿਤ ਹੈ? ਇੱਥੇ ਨਦੀਆਂ ਦੇ ਜਾਂ ਕਹਿ ਲਓ ਕਿ ਦਰਿਆਵਾਂ ਦੇ ਨਾਮ ਦਿੱਤੇ ਨੇ, ਉਹਨਾਂ ਦੇ ਵਿਚਕਾਰ ਦੱਸਣਾ ਕਿ ਮਾਝਾ ਕਿੱਥੇ ਪੈਂਦਾ ਹੈ। ਜਿਹੜਾ ਮਾਝਾ ਖੇਤਰ ਆਂਦਾ ਜੀ, ਉਹ ਆਂਦਾ ਰਾਵੀ ਤੇ ਬਿਆਸ ਦੇ ਵਿਚਕਾਰ। ਇਸ ਕਰਕੇ ਆਪਸ਼ਨ ਏ ਸਹੀ ਹੋਊਗੀ ਕਿ the area between Ravi and Beas. ਜਿਹੜਾ ਸਤਲੁਜ ਤੇ ਬਿਆਸ ਦੇ ਵਿਚਕਾਰ ਦੇ ਏਰੀਆ ਨੂੰ ਕਹਿੰਦੇ ਆ ਆਪਾਂ ਦੁਆਬਾ। ਉਸ ਤੋਂ ਨੈਕਸਟ ਕੁਐਸਚਨ ਹੈ ਜੀ, Which district of Punjab has the lowest density of population? Population ਦੀ ਘਣਤਾ ਦੱਸਣੀ ਹੈ ਜੀ, ਵਸੋਂ ਘਣਤਾ ਸਭ ਤੋਂ ਘੱਟ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ? ਤਾਂ ਸਭ ਤੋਂ ਘੱਟ ਵਸੋਂ ਘਣਤਾ ਹੈਗੀ ਹੈ ਜੀ ਮੁਕਤਸਰ ਸਾਹਿਬ ਦੇ ਵਿੱਚ, ਆਪਸ਼ਨ ਡੀ ਸਹੀ ਹੋਊਗੀ। ਤੇ ਜਿਹੜੀ ਵਸੋਂ ਘਣਤਾ ਹੈਗੀ ਹੈ, 2011 ਦੀ ਜਨਗਣਨਾ ਦੇ ਮੁਤਾਬਿਕ ਹੈਗੀ ਹੈ 348 ਪ੍ਰਤੀ ਵਰਗ ਕਿਲੋਮੀਟਰ। ਤੇ ਜੇ ਸਭ ਤੋਂ ਹਾਈਐਸਟ ਪੁੱਛ ਲਈ ਜਾਵੇ, ਜਿਵੇਂ ਇੱਥੇ ਲੋਐਸਟ ਪੁੱਛੀ ਆ, ਹਾਈਐਸਟ ਡੈਂਸਿਟੀ ਪੁੱਛੀ ਜਾਵੇ ਜਾਂ ਕਹਿ ਲਓ ਕਿ ਵਸੋਂ ਘਣਤਾ ਜਿੱਥੇ ਸੰਘਣੀ ਪੁੱਛੀ ਜਾਵੇ, ਹੋਏਗਾ ਲੁਧਿਆਣਾ ਜ਼ਿਲ੍ਹਾ, ਤੇ ਜਿਹਦੀ ਵਸੋਂ ਘਣਤਾ ਹੈਗੀ ਹੈ ਜੀ 978, 978 ਪ੍ਰਤੀ ਵਰਗ ਕਿਲੋਮੀਟਰ। ਕੁਐਸਚਨ ਨੰਬਰ 3 ਹੈ ਜੀ, Which of the following statement is true about the Sutlej River? Sutlej ਬਾਰੇ ਪੁੱਛਿਆ ਗਿਆ ਕਿ ਇਹਨਾਂ ਵਿੱਚੋਂ ਕਿਹੜੀ ਜਿਹੜੀ ਸਟੇਟਮੈਂਟ ਆ, ਉਹ ਸਹੀ ਹੈ। ਤੇ ਇਹਦੇ ਵਿੱਚੋਂ ਪਹਿਲੀ ਆਪਸ਼ਨ ਹੈਗੀ ਹੈ ਜੀ, ਇਹ ਹਿਮਾਚਲ ਪ੍ਰਦੇਸ਼ ਤੋਂ ਨਿਕਲਦਾ, ਇਹ ਵਾਲੀ ਆਪਸ਼ਨ ਇਹਦੀ ਗਲਤ ਹੋ ਜਾਏਗੀ ਜੀ। ਉਸ ਤੋਂ ਬਾਅਦ ਪੁੱਛਿਆ ਗਿਆ ਕਿ ਇਹਨੂੰ ਲਾਈਫ ਲਾਈਨ ਆਫ ਪੰਜਾਬ ਕਿਹਾ ਜਾਂਦਾ ਹੈ, ਸਹੀ ਹੈ। ਉਸ ਤੋਂ ਬਾਅਦ ਕੀ ਇਹ ਕਿ ਮਰਜ ਹੋ ਜਾਂਦਾ ਬਿਆਸ ਦੇ ਵਿੱਚ ਹਰੀਕੇ ਪੱਤਨ ਦੀ ਜਗ੍ਹਾ ਤੇ, ਇਹ ਵੀ ਸਹੀ ਹੈ। ਇਸ ਕਰਕੇ ਇਹਦਾ ਦੂਜੀ ਤੇ ਤੀਜੀ ਆਪਸ਼ਨ ਸਹੀ ਹੈ। ਇਸ ਕਰਕੇ ਇਹਦੀ ਆਪਸ਼ਨ ਬਣਦੀ ਪਈ ਹੈ ਜੀ ਸੀ ਆਪਸ਼ਨ ਸਹੀ, second and third. Fourth question ਹੈ ਜੀ, What is the Greek name of Chenab? Chenab ਨਦੀ ਦਾ ਗ੍ਰੀਕ ਨੇਮ ਕੀ ਸੀ? ਤੇ ਇਹਦੀ ਸਹੀ ਆਪਸ਼ਨ ਹੈ ਜੀ ਬੀ ਆਪਸ਼ਨ, ਜਿਹੜਾ ਕਿ ਨਾਮ ਕੀ ਬਣਦਾ ਇਹਦਾ? ਅਸੈਸਿਨਸ। ਨੈਕਸਟ ਕੁਐਸਚਨ ਹੈ ਜੀ, Which among the following is the longest river of Punjab? ਜਿਹੜੀ ਪੰਜਾਬ ਦੀ ਸਭ ਤੋਂ ਲੰਬੀ ਨਦੀ ਉਹ ਹੈਗੀ ਹੈ ਜੀ ਸਤਲੁਜ। ਇਹ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚੋਂ ਲੰਘਦਾ ਹੈ। ਜੇ ਬਿਆਸ ਦੀ ਗੱਲ ਕਰੀਏ, ਬਿਆਸ ਪੰਜਾਬ ਦੇ 6 ਜ਼ਿਲ੍ਹਿਆਂ ਚੋਂ ਲੰਘਦਾ ਤੇ ਰਾਵੀ ਹੈ ਜਿਹੜਾ ਪੰਜਾਬ ਦੇ 3 ਜ਼ਿਲ੍ਹਿਆਂ ਚੋਂ ਲੰਘਦਾ। ਛੇਵਾਂ ਕੁਐਸਚਨ ਹੈ ਜੀ, On which among the following rivers bank is Pandoh Dam? Pandoh dam ਹੈਗਾ ਜੀ ਬਿਆਸ ਨਦੀ ਤੇ। ਪੰਡੋਹ ਡੈਮ ਤੇ ਜਿਹੜੇ ਪੌਂਗ ਡੈਮ ਨੇ, ਬਿਆਸ ਨਦੀ ਤੇ ਨੇ ਜਿਹੜੇ ਮੇਨ ਨੇ। ਉਸ ਤੋਂ ਬਾਅਦ ਆ ਜੀ 7th, Where does the Sutlej River terminate? Sutlej ਨਦੀ ਹੈ ਜੀ ਜਾ ਕੇ ਕਿੱਥੇ ਖਤਮ ਹੁੰਦੀ ਹੈ? ਇਹ ਖਤਮ ਹੁੰਦੀ ਹੈ ਜੀ, ਜਿਹੜੀ ਸਤਲੁਜ ਨਦੀ ਹੈ, ਜਾ ਕੇ ਚਨਾਬ ਨਦੀ ਦੇ ਵਿੱਚ ਮਿਲ ਜਾਂਦੀ ਹੈ ਉੱਚ ਸ਼ਰੀਫ ਨਾਮ ਦੀ ਜਗ੍ਹਾ ਤੇ। ਬੀ ਆਪਸ਼ਨ ਸਹੀ ਹੈ। ਉਸ ਤੋਂ ਬਾਅਦ ਆ ਜੀ, Where is Rakh Sarai Amanat Khan Conservation Reserve located? ਰੱਖ ਸਰਾਏ ਅਮਾਨਤ ਖਾਨ ਪੈਂਦੀ ਹੈ ਜੀ ਆਪਣੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਇਸ ਕਰਕੇ ਇਹਦੀ ਆਪਸ਼ਨ ਬੀ ਸਹੀ ਹੈ। ਨਾਈਨਥ ਕੁਐਸਚਨ ਹੈ, Where is Keshopur Chenab Community Reserve located? Keshopur Chenab ਹੈਗੀ ਹੈ ਜੀ ਗੁਰਦਾਸਪੁਰ ਦੇ ਵਿੱਚ, Option C is the right answer. Which among the following river passes through the SAARC nation? SAARC nations ਦੇ ਵਿੱਚੋਂ ਪੁੱਛਿਆ ਗਿਆ ਹੈ ਕਿ ਕਿਹੜੀ ਨਦੀਆਂ ਨੇ ਜਿਹੜੀਆਂ ਕਿ ਲਗਭਗ ਦੋ ਸਾਰਕ ਦੇਸ਼ਾਂ ਦੇ ਵਿੱਚੋਂ ਲੰਘਦੀਆਂ ਨੇ। ਸਾਰਕ ਕੀ ਹੈ ਜੀ? ਸਾਰਕ ਦੀ ਫੁੱਲ ਫਾਰਮ ਹੈਗੀ ਹੈ South Asian Association for Regional Cooperation, ਜਿਹਦੇ ਵਿੱਚ 8 ਕੰਟਰੀਜ਼ ਨੇ ਤੇ ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਕੰਟਰੀਜ਼ ਨੇ, ਉਹ ਹੈਗੀਆਂ ਨੇ ਅਫਗਾਨਿਸਤਾਨ, ਬੰਗਲਾਦੇਸ਼, ਭੂਟਾਨ, ਇੰਡੀਆ, ਨੇਪਾਲ, ਮਾਲਦੀਵ, ਪਾਕਿਸਤਾਨ ਤੇ ਸ਼੍ਰੀਲੰਕਾ। ਤੇ ਇਹਦੇ ਵਿੱਚ ਜਿਹੜੀ ਸਹੀ ਆਪਸ਼ਨ ਬਣਦੀ, ਉਹ ਹੈਗੀ ਹੈ ਜੀ ਇੰਡਸ, ਬ੍ਰਹਮਪੁੱਤਰ ਤੇ ਸਤਲੁਜ ਨਦੀ, ਜਿਹੜੀਆਂ ਕਿ ਸਾਰਕ ਦੇਸ਼ਾਂ ਦੇ ਵਿੱਚੋਂ ਲੰਘਦੀਆਂ ਨੇ। ਉਸ ਤੋਂ ਬਾਅਦ ਹੈ ਜੀ 11th question, How many tributaries of the Indus flow the Indian Punjab? ਭਾਰਤੀ ਪੰਜਾਬ ਦੇ ਵਿੱਚੋਂ ਜੀ ਕਿੰਨੀਆਂ ਟ੍ਰਿਬਿਊਟਰੀਜ਼ ਲੰਘਦੀਆਂ ਨੇ ਇੰਡਸ ਦੀਆਂ? ਇਹਦੇ ਵਿੱਚੋਂ ਲੰਘਦੀਆਂ ਨੇ ਜੀ ਤਿੰਨ, ਸਤਲੁਜ, ਬਿਆਸ ਤੇ ਰਾਵੀ। ਨੈਕਸਟ ਕੁਐਸਚਨ ਹੈ ਜੀ, Which pass was the main trade route between Afghanistan and Indus Valley? Indus Valley ਤੇ ਅਫਗਾਨਿਸਤਾਨ ਦੇ ਵਿਚਕਾਰ ਕਿਹੜਾ ਰਸਤਾ ਸੀ ਜੀ ਜਿਹੜਾ ਮੁੱਖ ਤੌਰ ਤੇ ਵਪਾਰ ਲਈ ਵਰਤਿਆ ਜਾਂਦਾ ਸੀ? ਉਹ ਵਰਤਿਆ ਜਾਂਦਾ ਸੀ ਖੈਬਰ ਪਾਸ, ਜਾਂ ਕਹਿ ਸਕਦੇ ਹੋ ਕਿ ਖੈਬਰ ਦਰਾ। 13ਵਾਂ ਕੁਐਸਚਨ ਹੈ ਜੀ, Which is the latest notified wetland in Chandigarh? Chandigarh ਦੇ ਵਿੱਚ ਕਿਹੜਾ ਵੈਟਲੈਂਡ ਹੈ ਜੀ? ਉਹ ਹੈਗਾ ਜੀ ਸੁਖਨਾ lake wetland. Option B is the right answer, B. ਉਸ ਤੋਂ ਬਾਅਦ ਹੈ ਜੀ 14th question, By what name was Punjab known in Rigveda? Rigveda ਦੇ ਵਿੱਚ ਜੀ ਪੰਜਾਬ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਆ? ਰਿਗਵੇਦ ਦੇ ਵਿੱਚ ਪੰਜਾਬ ਨੂੰ ਕਿਹਾ ਜਾਂਦਾ ਜੀ ਸਪਤ ਸਿੰਧੂ। ਇਹ ਸਪਤ ਸਿੰਧੂ ਦੀ ਗੱਲ ਕਰੀਏ ਤੇ ਇਹਦੇ ਵਿੱਚ ਸੱਤ ਨਦੀਆਂ ਸੀ। ਸਤਲੁਜ ਹੋ ਗਿਆ ਜੀ, ਬਿਆਸ, ਰਾਵੀ, ਚਿਨਾਬ, ਜੇਹਲਮ, ਉਸ ਤੋਂ ਇਲਾਵਾ ਆ ਜਾਂਦੀ ਹੈ ਜੀ ਆਪਣੀ ਸਰਸਵਤੀ ਤੇ ਸਿੰਧ। ਉਸ ਤੋਂ ਬਾਅਦ ਹੈ ਜੀ question number 15, By what name is Punjab addressed in Ramayana? Ramayan ਦੇ ਵਿੱਚ ਕੀ ਕਿਹਾ ਜਾਂਦਾ ਜੀ ਪੰਜਾਬ ਨੂੰ? ਰਮਾਇਣ ਤੇ ਮਹਾਭਾਰਤ ਦੀ ਗੱਲ ਹੋਵੇ ਤਾਂ ਉਹਦੇ ਵਿੱਚ ਕਿਹਾ ਜਾਂਦਾ ਜੀ ਪੰਚਨਦ, ਜਿਵੇਂ ਕਿ ਨੈਕਸਟ ਕੁਐਸਚਨ ਦੇ ਵਿੱਚ ਹੈ, By what name was Punjab addressed in the epic Mahabharata? Mahabharata ਦੇ ਵਿੱਚ ਵੀ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ ਜੀ? ਪੰਚਨਦ। ਇਹਦੀ ਆਪਸ਼ਨ ਬੀ ਸਹੀ ਹੈ। ਉਸ ਤੋਂ ਬਾਅਦ ਹੈ ਜੀ 17th question, In which Indian state did the battle of Mahabharata take place? ਉਸ ਟਾਈਮ ਜੇ ਮਹਾਭਾਰਤ ਦੀ ਗੱਲ ਕਰੀਏ, ਵੈਸੇ ਮਹਾਭਾਰਤ ਦੀ ਗੱਲ ਕਰੀਏ ਤੇ ਇਹਦਾ ਯੁੱਧ ਹੈ ਜਿਹੜਾ ਕੁਰੂਕਸ਼ੇਤਰ ਦੇ ਮੈਦਾਨ 'ਚ ਹੋਇਆ ਸੀ, ਜਿਹੜਾ ਅੱਜਕੱਲ੍ਹ ਹਰਿਆਣਾ ਦੇ ਵਿੱਚ ਪੈਂਦਾ ਹੈ, ਪਰ ਉਦੋਂ ਇਹ ਕਿਹਦਾ ਹਿੱਸਾ ਸੀ? ਇਹ ਪੰਜਾਬ ਦਾ ਹਿੱਸਾ ਸੀ। ਇਸ ਕਰਕੇ option A is the right answer. In which Indian state were the four major ancient text composed? ਜਿਹੜੇ ਕੀ ਕਹਿੰਦੇ ਨੇ ਭਾਰਤ ਦੇ ਜਿਹੜੇ ਪ੍ਰਾਚੀਨ ਗ੍ਰੰਥ ਨੇ ਮੁੱਖ ਤੌਰ ਤੇ ਚਾਰ, ਉਹ ਕਿਹੜੇ ਭਾਰਤੀ ਰਾਜ 'ਚ ਰਚੇ ਗਏ ਨੇ? ਚਾਰ ਗ੍ਰੰਥਾਂ ਦੀ ਗੱਲ ਕਿਹਦੀ ਕਰਦੇ ਨੇ ਜੀ? ਇਹ ਵੇਦਾਂ ਦੀ ਗੱਲ ਕਰਦੇ ਨੇ, ਜਿਹਦੇ ਵਿੱਚ ਆਪਣੇ ਰਿਗਵੇਦ, ਸਾਮਵੇਦ, ਅਥਰਵੇਦ ਤੇ ਯਜੁਰਵੇਦ ਨੇ ਜਿਹੜੇ ਉਹ ਸ਼ਾਮਿਲ ਨੇ। ਅਥਰਵਵੇਦ, ਇੱਥੇ ਤੁਸੀਂ ਯਜੁਰਵੇਦ ਸ਼ਾਮਿਲ ਨੇ, ਲਿਖੇ ਗਏ ਨੇ ਜੀ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਹੈ ਜੀ question number 19, Where did Alexander come from to invade Punjab? Punjab ਤੇ ਕਬਜ਼ਾ ਕਰਨ ਦੇ ਲਈ ਜੀ ਕਿੱਥੋਂ ਆਇਆ ਸੀਗਾ? ਜਿਹੜਾ ਕਿ ਅਲੈਗਜ਼ੈਂਡਰ, ਜਿਹਨੂੰ ਕਿ ਆਪਾਂ ਕੀ ਕਹਿੰਦੇ ਆ, ਸਿਕੰਦਰ ਕਹਿੰਦੇ, ਆਇਆ ਸੀ ਜੀ ਗ੍ਰੀਸ ਤੋਂ, C option. In which country did Alexander invade Punjab? ਕਿਹੜੀ ਸੈਂਚੁਰੀ ਦੇ ਵਿੱਚ ਆਇਆ ਸੀ ਜੀ? ਆਇਆ ਸੀ ਚੌਥੀ ਸਦੀ ਦੇ ਵਿੱਚ, ਜਿਹਨੂੰ ਚੌਥੀ ਸੈਂਚੁਰੀ ਦੇ ਵਿੱਚ ਬਿਫੋਰ ਕ੍ਰਾਈਸਟ। ਆਪਸ਼ਨ ਇਹਦੀ ਬਣਦੀ ਹੈ ਜੀ ਸੀ ਸਹੀ ਹੈ। ਜੇ ਵੈਸੇ ਸਾਲ ਪੁੱਛ ਲਿਆ ਜਾਂਦਾ ਤਾਂ ਆਉਂਦਾ 326 BC, ਮਤਲਬ ਬਿਫੋਰ ਕ੍ਰਾਈਸਟ 326 ਸਾਲ ਪਹਿਲਾਂ।
ਉਸ ਤੋਂ ਬਾਅਦ ਹੈ ਜੀ question number 21, Alexander invaded Punjab by crossing which pass? Alexander ਹੈ ਜਿਹੜਾ ਜੀ, ਉਹ ਕਿਹੜੇ ਪਾਸ ਤੋਂ ਆਇਆ ਸੀ, ਕਿਹੜੇ ਦਰਰੇ ਨੂੰ ਪਾਰ ਕਰਕੇ ਆਇਆ ਸੀ? ਵੈਸੇ ਜੀ ਖੈਬਰ ਤੋਂ, ਆਪਸ਼ਨ ਸੀ। ਅਲੈਗਜ਼ੈਂਡਰ ਸਾਲ ਆ ਗਏ ਜੀ, ਇੱਥੇ ਪੁੱਛ ਲਿਆ ਜਿਹੜਾ ਅਲੈਗਜ਼ੈਂਡਰ ਆ ਜਾਂ ਸਿਕੰਦਰ ਆ, ਪੰਜਾਬ ਉੱਤੇ ਨੇ ਹਮਲਾ ਕੀਤਾ ਕਦੋਂ ਸੀ? ਇਹ ਕੀਤਾ ਸੀ ਜੀ 326 BC, ਇਹ ਆਪਸ਼ਨ। ਉਸ ਤੋਂ ਬਾਅਦ ਹੈ ਜੀ 23, Who was the king of Punjab at the time of Alexander's invasion? ਜਦੋਂ ਕਹਿੰਦੇ ਸਿਕੰਦਰ ਨੇ ਹਮਲਾ ਕੀਤਾ ਤਾਂ ਉਸ ਟਾਈਮ ਪੰਜਾਬ ਦਾ ਰਾਜਾ ਕੌਣ ਸੀ? ਉਸ ਟਾਈਮ ਪੰਜਾਬ ਦਾ ਰਾਜਾ ਸੀਗਾ ਜੀ ਪੋਰਸ। ਸੇਮ ਕੁਐਸਚਨ ਆ, ਜੇ ਤੁਹਾਨੂੰ ਪੁੱਛ ਲਿਆ ਜਾਂਦਾ ਹੈ ਕਿ ਜਦੋਂ ਸਿਕੰਦਰ ਨੇ ਹਮਲਾ ਕੀਤਾ ਉਸ ਟਾਈਮ ਭਾਰਤ ਦਾ, ਜੇ ਇੱਥੇ ਪੰਜਾਬ ਦੀ ਜਗ੍ਹਾ ਭਾਰਤ ਆ ਜਾਵੇ ਤਾਂ ਉੱਥੇ ਤੁਸੀਂ ਕੀ ਕਹੋਗੇ, ਕਿਹੜਾ ਰਾਜਾ ਸੀ? ਤਾਂ ਉਹਦੀ ਆਪਸ਼ਨ ਬਣ ਜਾਏਗੀ ਜੀ ਏ, ਅੰਬੀ। ਨੈਕਸਟ ਕੁਐਸਚਨ ਹੈ ਜੀ 24th, What was the name of battle that took place between Alexander and Porus? ਕਹਿੰਦੇ ਜਿਹੜੀ ਅਲੈਗਜ਼ੈਂਡਰ ਤੇ ਪੋਰਸ ਦੇ ਵਿਚਕਾਰ ਲੜਾਈ ਹੋਈ ਸੀ, ਉਹਦਾ ਨਾਮ ਕੀ ਆ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਇਹਦਾ ਨਾਮ ਹੈਗਾ ਬੈਟਲ ਆਫ ਹਾਈਡਸਪਸ। ਜਿਹੜਾ ਹਾਈਡਸਪਸ ਨਾਮ ਹੈ ਜੀ, ਇਹ ਗ੍ਰੀਕ ਲੋਕ ਨੇ ਜਿਨ੍ਹਾਂ ਨੇ ਜੇਹਲਮ ਨੂੰ ਦਿੱਤਾ ਸੀ। ਜੇਹਲਮ ਦੇ ਕਿਨਾਰੇ ਲੜਾਈ ਹੋਈ ਸੀ ਸਿਕੰਦਰ ਤੇ ਪੋਰਸ ਦੀ ਤੇ ਇਹਨੂੰ ਨਾਮ ਕੀ ਦਿੱਤਾ ਗਿਆ? Battle of Hydaspes. Next question ਹੈ ਜੀ ਕੁਐਸਚਨ ਨੰਬਰ 25। ਕਹਿੰਦੇ ਕਿ on which river Alexander and Porus fight? ਦੇਖੋ, ਇਹੀ ਆ ਗਿਆ, ਸੇਮ ਕੁਐਸਚਨ ਆ, ਘੁੰਮ ਕੇ ਆ ਗਿਆ ਕਿ ਅਲੈਗਜ਼ੈਂਡਰ ਤੇ ਜਿਹੜੀ ਪੋਰਸ ਦੀ ਲੜਾਈ ਹੈ ਕਿਹੜੀ ਨਦੀ ਕਿਨਾਰੇ ਹੋਈ? ਜੇਹਲਮ ਦੇ ਕਿਨਾਰੇ ਹੋਈ ਹੈ, ਬਟ ਉਹਨੂੰ ਬੈਟਲ ਆਫ ਹਾਈਡਸਪਸ ਕਿਹਾ ਜਾਂਦਾ ਆ ਗ੍ਰੀਕ ਦੇ ਵਿੱਚ। ਉਸ ਤੋਂ ਬਾਅਦ ਆ ਜੀ, From which river of Punjab did Alexander return? ਦੇਖੋ, ਪੰਜਾਬ ਦੇ ਉਹਨੇ ਕੀ ਆ, ਆਪਾਂ ਕਹਿ ਸਕਦੇ ਹਾਂ ਕਿ ਜੇਹਲਮ ਵਾਲੇ ਪਾਸੇ ਤੋਂ ਹਮਲਾ ਕੀਤਾ, ਪਰ ਉਹ ਕਿੱਥੇ ਤੱਕ ਆ ਗਿਆ ਸੀ ਅਤੇ ਉਹ ਕਿੱਥੋਂ ਵਾਪਸ ਮੁੜ ਗਿਆ ਸੀ? ਉਹ ਬਿਆਸ ਨਦੀ ਤੱਕ ਲੜਦਾ ਲੜਦਾ ਆ ਗਿਆ ਸੀ, ਇੱਥੇ ਤੱਕ ਉਹਨੇ ਕਬਜ਼ਾ ਕਰ ਲਿਆ ਸੀ, ਬਟ ਬਿਆਸ ਤੋਂ ਕੀ ਕੀਤਾ, ਉਹਨੂੰ ਵਾਪਸ ਪਰਤਣਾ ਪਿਆ ਸੀ। ਇਸ ਕਰਕੇ ਇਹਦੀ ਆਪਸ਼ਨ ਹੈ ਡੀ। ਉਸ ਤੋਂ ਬਾਅਦ ਹੈ ਜੀ 27th, Which Indian river was considered as the eastern boundary of empire Alexander? ਉਹੀ ਗੱਲ ਆ ਗਈ ਜੀ, ਕਹਿੰਦੇ ਕਿ ਕਿਹੜੀ ਭਾਰਤੀ ਨਦੀ ਆ ਜਿਹਨੂੰ ਕਿ ਪੂਰਬੀ ਸੀਮਾ ਵਜੋਂ ਜਾਣਿਆ ਜਾਂਦਾ ਸਿਕੰਦਰ ਦੀ? ਤਾਂ ਉਹ ਹੈਗੀ ਹੈ ਜੀ ਜਿੱਥੋਂ ਉਹ ਵਾਪਸ ਮੁੜ ਗਿਆ ਸੀ, ਬਿਆਸ ਤੋਂ, option A. Whom did Alexander appoint as his representative in Punjab? ਕਿਹਨੂੰ ਆਪਣਾ ਉਹਨੇ ਥਾਪਿਆ ਸੀ ਜੀ ਪੰਜਾਬ ਦੇ ਵਿੱਚ ਪ੍ਰਤੀਨਿਧੀ, ਜਾਂ ਕਹਿ ਸਕਦੇ ਹੋ ਕਿ ਨੁਮਾਇੰਦਾ ਕਿਹਨੂੰ ਥਾਪ ਕੇ ਗਿਆ ਸੀਗਾ ਸਿਕੰਦਰ? ਉਹਨੇ ਥਾਪਤਾ ਸੀ ਜੀ ਪੋਰਸ ਨੂੰ, ਆਪਸ਼ਨ ਸੀ। ਉਸ ਤੋਂ ਬਾਅਦ question number 29, Where did Chandragupta Maurya invade Punjab after return of Alexander? Alexander ਦੀ ਵਾਪਸੀ ਤੋਂ ਬਾਅਦ ਚੰਦਰਗੁਪਤ ਮੌਰਿਆ ਜੀ, ਉਹਨੇ ਹਮਲਾ ਕਦੋਂ ਕੀਤਾ ਸੀ? ਉਹਨੇ ਕੀਤਾ ਸੀ ਜੀ, ਉਹਦੇ ਪਹਿਲਾ ਬੀ ਆਪਸ਼ਨ ਸਹੀ ਹੈ ਜੀ ਇਹਦੇ ਵਿੱਚ, 324 BC ਦੇ ਵਿੱਚ। ਉਸ ਤੋਂ ਬਾਅਦ ਹੈ ਜੀ, In which city did Kushan emperor Kanishka conducted the fourth Buddhist council? ਦੇਖੋ, ਚਾਰ ਬੁੱਧ ਕੌਂਸਲਾਂ ਨੇ ਜਿਹੜੀਆਂ ਕਿ ਮੇਨ ਨੇ। ਪੁੱਛਿਆ ਗਿਆ ਵੀ ਜਿਹੜਾ ਕੁਸ਼ਾਨ ਵੰਸ਼ ਦਾ ਰਾਜਾ ਸੀ ਕਨਿਸ਼ਕ, ਉਹਨੇ ਜਿਹੜੀ ਚੌਥੀ ਬੁੱਧ ਸਭਾ ਕਿੱਥੇ ਕੀਤੀ ਸੀ ਜੀ? ਉਹ ਕੀਤੀ ਸੀ ਉਹਨੇ ਕਸ਼ਮੀਰ ਦੇ ਵਿੱਚ। Option D is the right answer.
ਨੈਕਸਟ ਹੈ ਜੀ, Who was the founder of Hindu Shahi dynasty in ancient Punjab? Hindu Shahi dynasty ਦਾ ਜਾਂ ਕਹਿ ਸਕਦੇ ਹੋ ਕਿ ਵੰਸ਼ ਦਾ ਸੰਸਥਾਪਕ ਕੌਣ ਸੀ ਪੰਜਾਬ ਦੇ ਵਿੱਚ? ਇਹਦੀ ਸਹੀ ਆਪਸ਼ਨ ਹੈ ਜੀ ਬੀ ਆਪਸ਼ਨ, ਲਾਲੀਆ ਬਾਮਨ। ਠੀਕ ਹੈ, ਬੀ ਆਪਸ਼ਨ। ਉਸ ਤੋਂ ਬਾਅਦ ਹੈ ਜੀ 22nd question, Which city was the major center of Buddhist culture in ancient Punjab? ਪੁਰਾਤਨ ਪੰਜਾਬ ਦੇ ਵਿੱਚ ਬੁੱਧ ਦਾ ਜਿਹੜਾ ਸਮੁਦਾਇ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਉਹ ਹੈਗੀ ਹੈ ਜੀ B option, Taxila. Next question ਹੈ ਜੀ, What was the shape of ancient Punjab like? Ancient Punjab the shape ਪੁੱਛੀ ਗਈ ਹੈ ਕਿ ਕਿਸ ਤਰ੍ਹਾਂ ਦਾ ਆਕਾਰ ਸੀ, ਤਾਂ ਉਹ ਸੀ ਜੀ ਰੈਕਟੈਂਗੂਲਰ। ਜੇ ਅੱਜ ਕੱਲ੍ਹ ਦਾ ਪੁੱਛ ਲਿਆ ਜਾਂਦਾ ਹੈ, ਮਾਡਰਨ ਦਾ ਪੁੱਛ ਲਿਆ ਜਾਂਦਾ ਹੈ, ਤਾਂ ਉਹਦੀ ਕੀ ਆਏਗੀ ਜੀ? ਉਹਦੀ ਆਏਗੀ ਟਰਾਇੰਗਲ। ਉਸ ਤੋਂ ਬਾਅਦ ਹੈ ਜੀ question number 34th, Genghis Khan invaded Punjab through which pass? Genghis Khan ਨੇ ਪੰਜਾਬ ਤੇ ਕਿਹੜੇ ਹਮਲਾ ਕੀਤਾ, ਕਿਹੜੇ ਆਪਾਂ ਕਹਿ ਸਕਦੇ ਪਾਸ ਰਾਹੀਂ ਜਾਂ ਦਰਰੇ ਰਾਹੀਂ ਹਮਲਾ ਕੀਤਾ? ਉਹ ਵੀ ਹੈ ਜੀ ਖੈਬਰ ਪਾਸ। ਉਸ ਤੋਂ ਬਾਅਦ ਹੈ ਜੀ question number 35, Which pass was mainly used for foreign trade in ancient Punjab? ਜਿਹੜਾ ਪੁਰਾਤਨ ਪੰਜਾਬ ਸੀ ਜੀ, ਉਹਦੇ ਵਿੱਚ ਵਪਾਰ ਲਈ ਮੁੱਖ ਤੌਰ ਤੇ ਕਿਹੜਾ ਦਰਰਾ ਹੈ ਜਿਹੜਾ ਵਰਤਿਆ ਜਾਂਦਾ ਸੀ? ਇਹ ਵਪਾਰ ਦੇ ਲਈ ਪੁੱਛਿਆ ਗਿਆ ਤਾਂ ਜੀ ਦੋਨੋਂ ਦਰਰੇ ਸੀ ਜਿਹੜੇ ਵਰਤੇ ਜਾਂਦੇ ਸੀ, ਖੁਰਮ ਵੀ ਵਰਤਿਆ ਜਾਂਦਾ ਸੀ ਤੇ ਖੈਬਰ ਵੀ। ਇਸ ਕਰਕੇ ਆਪਸ਼ਨ ਇਹਦੀ ਸੀ ਆ ਜਿਹੜੀ ਸਹੀ ਬੈਠੇਗੀ, ਬੋਥ ਏ ਐਂਡ ਬੀ। ਉਸ ਤੋਂ ਬਾਅਦ ਆ ਜੀ, Ancient battle of the 10 kings is related to which river? ਜਿਹੜੀ ਕਹਿੰਦੇ ਆ ਕਿ ਇਹਨੂੰ ਕਹਿੰਦੇ ਨੇ 10 ਰਾਜਿਆਂ ਦੀ ਲੜਾਈ ਜਾਂ ਫਿਰ ਇਹਨੂੰ ਕਹਿ ਦਿੱਤਾ ਜਾਂਦਾ ਜੀ 10 ਰਾਜਨ ਯੁੱਧ। ਦਸ ਰਾਜਨ ਯੁੱਧ ਹੈ, ਉਹ ਕਿਹੜੀ ਨਦੀ ਦੇ ਨਾਲ ਸੰਬੰਧਿਤ ਹੈ? ਤਾਂ ਹੈਗਾ ਜੀ ਰਾਵੀ ਨਦੀ ਦੇ ਨਾਲ ਸੰਬੰਧਿਤ ਹੈ, ਜਿਹਦਾ ਨਾਮ ਕੀ ਮਿਲਦਾ ਆਪਾਂ ਨੂੰ? ਪਰੁਸ਼ਨੀ ਮਿਲਦਾ ਆ ਕਿ ਪਰੁਸ਼ਨੀ ਨਦੀ ਦੇ ਕਿਨਾਰੇ ਇਹ ਯੁੱਧ ਜਿਹੜਾ ਹੋਇਆ ਸੀ। ਉਸ ਤੋਂ ਬਾਅਦ ਹੈ ਜੀ ਮੋਸਟ ਇੰਪੋਰਟੈਂਟ ਕੁਐਸਚਨ ਆ ਜਾਂਦਾ ਆ ਸਟੈਟਿਕ 'ਚ ਵੀ ਕਿ ਚਰਕਾ, ਜਿਹੜਾ ਚਰਕ ਸੀ, ਜਿਹਨੂੰ ਫਾਦਰ ਆਫ ਆਯੁਰਵੇਦ ਕਿਹਾ ਜਾਂਦਾ, ਉਹ ਕਿਹੜੇ ਭਾਰਤੀ ਸਟੇਟ 'ਚ ਉਹਦਾ ਜਨਮ ਹੋਇਆ? ਤੇ ਇਹਦੀ ਸਹੀ ਆਪਸ਼ਨ ਹੈ ਜੀ ਪੰਜਾਬ, ਆਪਸ਼ਨ ਸੀ। ਨੈਕਸਟ ਕੁਐਸਚਨ ਹੈ ਜੀ, ਤਕਸ਼ਿਲਾ ਯੂਨੀਵਰਸਿਟੀ ਪੰਜਾਬ ਦੇ ਕਿਹੜੇ ਸ਼ਹਿਰ ਦੇ ਵਿੱਚ, ਕਹਿ ਸਕਦੇ ਹੋ ਜਾਂ ਇੰਡੀਆ ਦੇ, ਸੌਰੀ, ਇੰਡੀਆ ਦੇ ਕਿਹੜੇ ਰਾਜ ਦੇ ਵਿੱਚ ਸ਼ਾਮਿਲ ਸੀ? ਤਾਂ ਹੈਗੀ ਸੀ ਜੀ ਪੰਜਾਬ ਦੇ ਵਿੱਚ ਤਕਸ਼ਿਲਾ। ਉਸ ਤੋਂ ਬਾਅਦ, What is the correct order of arrival of foreign dynasties in Punjab? ਪੁੱਛਿਆ ਗਿਆ ਕਿ ਦੇਖੋ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰਾਜਵੰਸ਼ ਦਿੱਤੇ ਗਏ ਆ। ਪੁੱਛਿਆ ਗਿਆ ਕਿ ਕਿਹੜੀ ਡਾਇਨੈਸਟੀ ਹੈ ਜਿਹੜੀ ਪਹਿਲਾਂ ਆਈ ਸੀ, ਕਿਹੜੀ ਬਾਅਦ ਚ ਆਈ ਸੀ, ਰਾਈਟ ਆਰਡਰ ਦੱਸਣਾ ਹੈ। ਤਾਂ ਆਪਾਂ ਗੱਲ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਇਰਾਨੀਅਨ ਆਏ ਸੀ, ਫਿਰ ਮੰਗੋਲ ਆਏ ਸੀ, ਫਿਰ ਤਰਕਿਸ਼ ਆਏ ਸੀ, ਫਿਰ ਮੁਗਲ ਆਏ ਨੇ। ਇਸ ਕਰਕੇ ਇਹਦੀ ਆਪਸ਼ਨ ਹੈ ਜਿਹੜੀ ਇਹ ਹੀ ਸਹੀ ਬੈਠਦੀ ਹੈ। ਉਸ ਤੋਂ ਬਾਅਦ ਹੈ ਜੀ, Which was the important commercial city between India and Central Asia? ਪੁੱਛਿਆ ਗਿਆ ਕਿ ਜਿਹੜਾ ਜੀ ਮੱਧ ਏਸ਼ੀਆ ਸੀ ਤੇ ਇੱਧਰ ਭਾਰਤ ਸੀ, ਉਹਨਾਂ ਦੇ ਵਿਚਕਾਰ ਜਿਹੜਾ ਮੁੱਖ ਵਪਾਰਕ ਸ਼ਹਿਰ ਸੀ ਉਹ ਕਿਹੜਾ ਸੀ? ਉਹ ਸੀਗਾ ਜੀ ਪੰਜਾਬ ਦਾ ਲਾਹੌਰ, ਏ ਆਪਸ਼ਨ। ਨੈਕਸਟ ਹੈ ਜੀ, Which among the following passes was the most used by foreign invaders? ਕਹਿੰਦੇ ਜਿਹੜੇ ਵਿਦੇਸ਼ੀ ਹਮਲਾਵਰ ਸੀ, ਉਹਨਾਂ ਦੁਆਰਾ ਮੁੱਖ ਤੌਰ ਤੇ ਕਿਹੜੇ ਦਰਰੇ ਸੀ ਜਿਹੜੇ ਉੱਤਰ ਪੱਛਮੀ ਪਾਸੇ ਤੋਂ ਆਉਣ ਦੇ ਲਈ ਵਰਤੇ ਜਾਂਦੇ ਸੀ? ਤੇ ਇਹਦੇ ਵਿੱਚ ਜਿਹੜਾ ਹਮਲਾਵਰਾਂ ਲਈ ਵਰਤਿਆ ਗਿਆ ਸੀ ਜੀ ਮੇਨ ਤੌਰ ਤੇ ਦਰਰਾ, ਉਹ ਵਰਤਿਆ ਗਿਆ ਸੀ ਖੈਬਰ ਦਰਾ। ਇਸ ਕਰਕੇ ਇਹਦੀ ਆਪਸ਼ਨ ਹੈ ਜਿਹੜੀ ਏ ਸਹੀ ਹੈ। The history of Punjab dates back to which period? ਕਹਿੰਦੇ ਜਿਹੜੀ ਪੰਜਾਬ ਦੀ ਹਿਸਟਰੀ ਹੈ, ਪੰਜਾਬ ਦੇ ਇਤਿਹਾਸ, ਉਹ ਕਿੱਥੋਂ ਸ਼ੁਰੂ ਹੁੰਦਾ? ਉਹ ਸ਼ੁਰੂ ਹੁੰਦਾ ਜੀ ਆਰਿਅਨਾਂ ਦੇ ਆਗਮਨ ਤੋਂ। ਇਸ ਕਰਕੇ arrival of Aryans, option D.
Which is the major center of Harappan culture in Punjab? ਜਿਹੜੀ ਹੜੱਪਾ ਸੱਭਿਅਤਾ ਦਾ ਮੁੱਖ ਕੇਂਦਰ ਕਿਹੜਾ ਜੀ ਪੰਜਾਬ ਦੇ ਵਿੱਚ? ਹੋਏਗਾ ਸੰਘੋਲ, ਜਿਹੜਾ ਜ਼ਿਲ੍ਹਾ ਪੁੱਛ ਲਿਆ ਜਾਂਦਾ ਤੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਹੈ। ਨੈਕਸਟ ਹੈ ਜੀ 44th question, Sanghol is associated with which place? Sanghol ਆ ਜਿਹੜਾ ਕਾਹਦੇ ਨਾਲ ਜੁੜਿਆ ਹੋਇਆ? ਕੁਐਸਚਨ ਘੁੰਮ ਕੇ ਆ ਸਕਦਾ ਤੇ ਅੱਗੇ ਜੀ ਹੜੱਪਾ ਸੱਭਿਅਤਾ ਨਾਲ, ਹੜੱਪਨ ਸਿਵਲਾਈਜੇਸ਼ਨ। ਨੈਕਸਟ ਕੁਐਸਚਨ ਹੈ ਜੀ 45th, which was the first state of India to be attacked by Huns, Kushans, Greeks and Mongol? ਅਲੱਗ-ਅਲੱਗ ਵੰਸ਼ਾਂ ਦੀ ਗੱਲ ਕੀਤੀ ਆ ਕਿ ਚਾਹੇ ਹੂਣ ਆਏ ਨੇ, ਕੁਸ਼ਾਨ ਆਏ ਨੇ, ਗ੍ਰੀਕ ਆਏ ਨੇ ਤੇ ਮੰਗੋਲ ਆਏ ਨੇ, ਸਭ ਤੋਂ ਪਹਿਲਾਂ ਕਿਹੜੀ ਸਟੇਟ ਤੇ ਹਮਲਾ ਕਰਦੇ ਸੀ ਭਾਰਤ 'ਚ ਦਾਖਲ ਹੋਣ ਲਈ? ਉਹ ਕਰਦੇ ਸੀ ਜੀ ਪੰਜਾਬ ਤੇ, ਆਪਸ਼ਨ ਬੀ। 46th ਹੈ, which of the following Indus Valley Civilization, IVC ਦਾ ਮਤਲਬ ਹੈ ਇੰਡਸ ਵੈਲੀ ਸਿਵਲਾਈਜੇਸ਼ਨ ਹੈ ਜਿਹੜੀ ਪੰਜਾਬ ਨਾਲ ਸੰਬੰਧ ਨਹੀਂ ਰੱਖਦੀ। ਇਸ ਟਾਈਮ ਦੇਖੋ, ਰੂਪਨਗਰ ਇਹ ਵੀ ਭਾਰਤੀ ਪੰਜਾਬ 'ਚ ਹੈ, ਸੰਘੋਲ ਵੀ ਭਾਰਤੀ ਪੰਜਾਬ 'ਚ। ਇੱਥੇ ਜਿਹੜੀ ਨਹੀਂ ਰੱਖਦੀ, ਉਹ ਰੱਖਦੀ ਨਹੀਂ ਜੀ ਰੰਗਪੁਰ, ਜਿਹੜੀ ਕਿੱਥੇ ਆਂਦੀ ਹੈ? ਪਾਕਿਸਤਾਨ ਦੇ ਵਿੱਚ ਪੈਂਦੀ ਹੈ। ਨੈਕਸਟ ਹੈ ਜੀ 47th, during the period when epic Mahabharata was written, Punjab was known as? ਕਹਿੰਦੇ ਜਦੋਂ ਮਹਾਭਾਰਤ ਲਿਖਿਆ ਗਿਆ ਤਾਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਇਹਨੂੰ ਕਿਹਾ ਜਾਂਦਾ ਸੀ ਜੀ ਸਪਤ ਸਿੰਧੂ, ਬੀ ਆਪਸ਼ਨ। ਹੁਣ ਪੁੱਛਿਆ ਗਿਆ ਜੀ, which of the following Mahajanapada were covered under the Punjab region? Punjab ਦੇ ਵਿੱਚ ਕਿਹੜੇ ਮਹਾਜਨਪਦ ਸੀਗੇ ਜਿਹੜੇ ਕਿ ਸ਼ਾਮਿਲ ਸੀ? ਇਹਦੇ ਵਿੱਚ ਸਹੀ ਆਨਸਰ ਬਣਦਾ ਹੈ ਜੀ, ਦੇਖੋ, ਜਿਹੜੇ ਕੰਬੋਜ ਨੇ ਉਹ ਵੀ ਆਪਾਂ ਅਫਗਾਨਿਸਤਾਨ ਤੇ ਜਿਹੜਾ ਸਿੰਧ ਵਾਲਾ ਇਲਾਕਾ ਉੱਧਰ ਪੈਂਦੇ ਸੀ, ਗੰਧਾਰ ਵੀ, ਵੈਸ਼ਾਲੀ ਨਹੀਂ ਸੀ ਪੈਂਦਾ। ਇਸ ਕਰਕੇ ਇਹਦੀ ਆਪਣੀ ਜਿਹੜੇ ਪੰਜਾਬ ਦੇ ਵਿੱਚ ਆਣਗੇ, ਇਹਦੀ ਆਪਸ਼ਨ ਬਣਦੀ ਹੈ ਜੀ option B, 1 and 2 only. Next ਹੈ ਜੀ, the Punjab region was not ruled by which ancient empire? ਕਿਹਨਾਂ ਦੁਆਰਾ ਜਿਹੜਾ ਪੰਜਾਬ ਤੇ ਰਾਜ ਨਹੀਂ ਕੀਤਾ ਗਿਆ? ਪਾਲ ਨੇ ਵੀ ਕੀਤਾ, ਹੂਣ ਨੇ ਵੀ, ਸ਼ੁੰਗਸ ਨੇ ਵੀ ਕੀਤਾ, ਕੀਤਾ ਨਹੀਂ ਜੀ ਪਾਂਡਿਆਸ ਨੇ। ਇਹਦੀ ਸਹੀ ਆਪਸ਼ਨ ਬਣਦੀ ਹੈ ਪਾਂਡਿਆਸ, B option. The famous battle, Battle of Hydaspes, ਜਿਹੜੀ ਕਿਹਦੀ ਹੈ ਜੀ? ਅਲੈਗਜ਼ੈਂਡਰ ਨੇ ਲੜੀ ਸੀ, ਹਨਾ, ਆਪਾਂ ਪੜ੍ਹ ਕੇ ਆਏ ਹਾਂ ਜਹਿਲਮ ਨਦੀ ਵਾਲੀ। ਤਾਂ ਇਹਨੂੰ ਪੁੱਛਿਆ ਗਿਆ ਕਿ ਅਲੈਗਜ਼ੈਂਡਰ ਨੇ ਕਿਹਦੇ ਨਾਲ ਯੁੱਧ ਉਹ ਕੀਤਾ ਸੀ? ਤਾਂ ਉਹ ਕੀਤਾ ਸੀ ਕਿੰਗ ਆਫ ਪੋਰਾਵਾ। ਇਹ ਹੈਗੀ ਹੈ ਜੀ B option. Who liberated north western India from the bondage of Seleucus Nicator? ਕਿਹਦੇ ਸੈਲੂਕਸ ਨਿਕੇਟਰ ਦੀ ਗੁਲਾਮੀ ਤੋਂ ਉੱਤਰ ਪੱਛਮੀ ਭਾਰਤ ਨੂੰ ਕਿਹਨੇ ਮੁਕਤ ਕੀਤਾ ਸੀ? ਇਹਦੀ ਸਹੀ ਆਪਸ਼ਨ ਬਣਦੀ ਹੈ ਜੀ ਬੀ ਆਪਸ਼ਨ, ਚੰਦਰਗੁਪਤ ਮੌਰਿਆ। ਹੁਣ ਪੁੱਛਿਆ ਗਿਆ ਜੀ ਪੰਜਾਬ ਨੇ ਕਿਹਨਾਂ ਦੇ ਹਮਲਿਆਂ ਦਾ ਸਾਹਮਣਾ ਕੀਤਾ? ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਜੀ ਪੰਜਾਬ ਤੇ ਸਿਥੀਅਨਸ ਦਾ ਹਮਲਾ ਵੀ ਹੋਇਆ ਹੋਇਆ ਹੈ, ਅਕਸੈਂਸ ਅਕਸਨ ਸੌਰੀ ਅਕਮੈਂਡਿਸ ਦਾ ਹਮਲਾ ਵੀ ਹੋਇਆ ਹੋਇਆ ਤੇ ਟਰਕਸ ਦਾ ਵੀ। ਇਸ ਕਰਕੇ ਇਹਦੀ ਆਪਸ਼ਨ ਕੀ ਬਣਦੀ ਹੈ? ਡੀ ਆਪਸ਼ਨ ਬਣਦੀ ਹੈ, all of the above. Next ਹੈ ਜੀ 53rd question, which of the following Indus Valley sites of Punjab is mentioned in the travelogues of Hiuen Tsang? ਜਿਹੜਾ ਹਿਊਨ ਸਾਂਗ ਇੱਕ ਯਾਤਰੀ ਹੋਇਆ ਜੀ, ਇਹ ਹੋਇਆ ਚਾਈਨਾ ਦਾ, ਚੀਨ ਦਾ ਯਾਤਰੀ ਹੋਇਆ ਆ। ਪੁੱਛਿਆ ਗਿਆ ਕਿ ਉਹਦੇ ਜਿਹੜੇ ਮਤਲਬ ਲਿਖਤਾਂ ਨੇ, ਉਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਕਿਹੜੀਆਂ ਸਾਈਟਸ ਨੇ ਜਿਹੜੀਆਂ ਇੰਡਸ ਵੈਲੀ ਸਿਵਲਾਈਜੇਸ਼ਨ ਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਮਿਲਦਾ ਹੈ? ਤਾਂ ਉਹਦੇ ਵਿੱਚ ਮਿਲਦਾ ਜੀ ਸੰਘੋਲ ਦਾ, ਡੀ ਆਪਸ਼ਨ ਇੱਥੇ ਸਹੀ ਆਊਗੀ। ਜਿਹੜਾ ਹਿਊਨ ਸੌਂਗ ਆ, ਉਹ ਹਰਸ਼ਵਰਧਨ ਦੇ ਟਾਈਮ ਤੇ ਕੀ ਆਇਆ ਸੀ? ਭਾਰਤ ਆਇਆ ਸੀ ਹਰਸ਼ਵਰਧਨ ਦੇ ਟਾਈਮ ਤੇ, ਤੇ ਉਹ ਲਗਭਗ ਭਾਰਤ ਦੇ ਵਿੱਚ 17 ਸਾਲ ਰਿਹਾ ਸੀ ਤਕਸ਼ੀਲਾ ਯੂਨੀਵਰਸਿਟੀ ਦੇ ਵਿੱਚ।
ਨੈਕਸਟ ਕੁਐਸਚਨ ਹੈ ਜੀ 54th। ਇਹਦੇ ਵਿੱਚ ਕੀ ਕਿਹਾ ਗਿਆ? The discovered site in Thal desert of Punjab, ਜਿਹਨੂੰ ਮਾਈਵਾਲਾ 1 is, ਇਹ ਕਿੱਥੇ ਪੈਂਦੀ ਹੈ ਜੀ? ਇਹ ਕੀ ਚੀਜ਼ ਹੈ? ਤੇ ਇਹ ਕੀ ਹੈ ਜੀ? ਇੱਕ ਤਰ੍ਹਾਂ ਦੀ ਮੀਜ਼ੋਲਿਥਿਕ ਸਾਈਟ ਹੈ। ਇਹਦੀ ਆਪਸ਼ਨ ਕੀ ਬਣਦੀ ਹੈ? ਬੀ ਸਹੀ ਬੈਠਦੀ ਹੈ। ਉਸ ਤੋਂ ਬਾਅਦ ਪੁੱਛਿਆ ਗਿਆ ਜੀ, the Battle of 10 King during Vedic period was fought on bank of which river? ਤਾਂ ਆਪਾਂ ਪਹਿਲਾਂ ਰਾਵੀ ਪੜ੍ਹ ਕੇ ਆਏ ਹਾਂ, ਜਿਹਨੂੰ ਕੀ ਕਿਹਾ ਜਾਂਦਾ? ਪੁਰੁਸ਼ਨੀ। ਦਸ ਰਾਜਨ ਯੁੱਧ ਹੈ ਜਿਹੜਾ, ਕਿਹੜੇ ਨਦੀ ਦੇ ਕੰਢੇ ਹੋਇਆ ਸੀ? ਹੋਇਆ ਸੀ ਜੀ ਪੁਰੁਸ਼ਨੀ। ਸੀ ਆਪਸ਼ਨ ਸਹੀ ਹੈ। ਉਸ ਤੋਂ ਬਾਅਦ ਆ ਗਿਆ ਜੀ Question number 56, when did Muhammad bin Qasim invade in Punjab? ਜਿਹੜਾ ਮੁਹੰਮਦ ਕਾਸਿਮ ਹੈ ਜੀ, ਇਹ ਪਹਿਲਾ ਮੁਸਲਿਮ ਸ਼ਾਸਕ ਸੀ ਜਿਹਨੇ ਭਾਰਤ ਉੱਤੇ ਹਮਲਾ ਕੀਤਾ ਸੀ। ਤਾਂ ਇਹਨੂੰ ਪੁੱਛਿਆ ਗਿਆ ਕਿ ਕਦੋਂ ਆਇਆ ਸੀ? ਇਹ ਆਇਆ ਸੀ ਜੀ 8ਵੀਂ ਸਦੀ ਦੇ ਵਿੱਚ, ਆਪਸ਼ਨ ਬੀ। 8ਵੀਂ ਸਦੀ, ਇਹ ਆਇਆ ਸੀ ਜੀ ਲਗਭਗ 712 AD ਦੇ ਵਿੱਚ। ਉਸ ਤੋਂ ਬਾਅਦ ਆ ਜੀ 57th question, which province of Punjab was attacked by Muhammad bin Qasim? ਹੁਣ ਜਿਹੜਾ ਪਹਿਲਾ ਮੁਸਲਿਮ ਸ਼ਾਸਕ ਸੀ ਮੁਹੰਮਦ ਬਿਨ ਕਾਸਿਮ, ਜਦੋਂ ਉਹਨੇ 712 ਦੇ ਵਿੱਚ ਹਮਲਾ ਕੀਤਾ, ਤਾਂ ਪੁੱਛਿਆ ਗਿਆ ਜੀ ਉਹਨੇ ਹਮਲਾ ਕਿੱਥੇ ਕੀਤਾ ਸੀ? ਉਹਨੇ ਹਮਲਾ ਕੀਤਾ ਸੀ ਸਿੰਧ ਉੱਤੇ। ਉਸ ਟਾਈਮ ਸਿੰਧ ਦਾ ਰਾਜਾ ਕੌਣ ਸੀ? ਸਿੰਧ ਦਾ ਰਾਜਾ ਸੀ ਰਾਜਾ ਦਹੀਰ। ਨੈਕਸਟ ਕੁਐਸਚਨ ਹੈ ਜੀ 58th, which foreign group did not come to India through Punjab? ਕਹਿੰਦੇ ਕਿਹੜਾ ਗਰੁੱਪ ਹੈ ਜਿਹੜਾ ਕਿ ਪੰਜਾਬ ਦੇ ਰਸਤੇ ਭਾਰਤ ਨਹੀਂ ਆਇਆ? ਉਹ ਜੀ ਬ੍ਰਿਟਿਸ਼ ਨਹੀਂ ਆਏ, option C. Which was the major center of cottage industry in ancient Punjab? ਜਿਹੜੀ ਕਿ ਕਿਹਦਾ ਪੁੱਛਿਆ ਗਿਆ ਜੀ? ਕਾਟੇਜ ਇੰਡਸਟਰੀ ਪੁੱਛਿਆ ਗਿਆ, ਕੁਟੀਰ ਉਦਯੋਗਾਂ ਦਾ ਜਿਹੜਾ ਮੁੱਖ ਉਦਯੋਗ ਕਿਹੜਾ ਸੀ ਜਾਂ ਸ਼ਹਿਰ ਕਿਹੜਾ ਸੀ? ਉਹ ਹੈਗੀ ਜੀ ਆਪਸ਼ਨ ਏ, ਲਾਹੌਰ। ਉਸ ਤੋਂ ਬਾਅਦ ਹੈ ਜੀ 60 question, Mahmud Ghaznavi entered Punjab through which pass? Mahmud Ghaznavi ਹੈ ਜੀ, ਕਿਹੜੇ ਦਰਰੇ ਰਾਹੀਂ ਭਾਰਤ ਆਇਆ ਸੀ? ਇਹ ਆਇਆ ਸੀ ਜੀ ਖੈਬਰ ਪਾਸ ਰਾਹੀਂ। ਜਿਹੜਾ ਮਹਿਮੂਦ ਗਜ਼ਨਵੀ, ਉਹਨੇ ਆਪਣਾ ਪਹਿਲਾ ਹਮਲਾ ਕਦੋਂ ਕੀਤਾ? ਉਹਨੇ ਪਹਿਲਾ ਹਮਲਾ ਕੀਤਾ ਸੀ ਜੀ 1001 AD ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ 62nd question, how many attacks did Mahmud Ghaznavi make on Punjab? Punjab ਤੇ ਉਹਨੇ ਕਿੰਨੇ ਹਮਲੇ ਕੀਤੇ ਸੀ? ਤਾਂ ਇਹਦੇ ਹਮਲੇ ਕੀਤੇ ਸੀ 17 ਹਮਲੇ, ਆਪਸ਼ਨ ਡੀ। ਪੁੱਛਿਆ ਗਿਆ ਹੈ ਕਿ ਜਿਹੜਾ ਮਹਿਮੂਦ ਗਜ਼ਨਵੀ ਸੀ, ਉਹਦਾ ਮੁੱਖ ਮੰਤਵ ਕੀ ਸੀ ਭਾਰਤ ਉੱਤੇ ਜਾਂ ਕਹਿ ਸਕਦੇ ਹਾਂ ਪੰਜਾਬ ਤੇ ਹਮਲੇ ਕਰਨ ਦਾ? ਤਾਂ ਉਹ ਸਿਰਫ ਲੁੱਟ ਮਾਰ ਦੇ ਲਈ ਆਇਆ ਸੀ। ਇਸ ਕਰਕੇ ਆਪਸ਼ਨ ਏ ਹੈ ਦੀ to loot money, A option is the right answer. ਉਸ ਤੋਂ ਬਾਅਦ ਹੈ ਜੀ, who was the ruler of Punjab at the time of Mahmud Ghaznavi the first invasion of Punjab? ਜੇ ਪੁੱਛਿਆ ਗਿਆ ਕਿ ਇੰਡੀਆ ਉੱਤੇ, sorry, first invasion of India, ਉਹ ਜਦੋਂ ਮੁਹੰਮਦ ਗਜ਼ਨਵੀ ਨੇ ਹਮਲਾ ਕੀਤਾ ਪੰਜਾਬ ਤੇ, ਉਸ ਟਾਈਮ ਇੰਡੀਆ ਦਾ ਰੂਲਰ ਕੌਣ ਸੀ? ਅਨੰਦਪਾਲ। Option A is the right answer. 65th question ਹੈ ਜੀ, when did Mahmud Ghaznavi invade Punjab? Muhammad Ghaznavi ਹੈ, sorry, when did Muhammad Ghaznavi, Muhammad Ghaznavi Punjab ਤੇ ਕਦੋਂ ਹਮਲਾ ਕੀਤਾ? ਤੇ ਇਹਦੀ ਆਪਸ਼ਨ ਬਣਦੀ ਹੈ ਜੀ ਸੀ ਆਪਸ਼ਨ, 11ਵੀਂ ਸਦੀ ਦੇ ਵਿੱਚ, ਜਿਹਨੂੰ ਕਿ ਆਪਾਂ ਕੀ ਕਰਕੇ ਆਏ? 1001 AD।
ਨੈਕਸਟ ਕੁਐਸਚਨ ਹੈ ਜੀ 66, ਫਿਰੋਜ਼ਪੁਰ ਦੇ ਬਾਰੇ ਪੁੱਛਿਆ ਗਿਆ ਕਿ ਜਿਹੜਾ ਫਿਰੋਜ਼ਪੁਰ ਸ਼ਹਿਰ ਆ, ਉਹਦੀ ਸਥਾਪਨਾ ਕਿਹਨੇ ਕੀਤੀ ਸੀ? ਇਹਦੀ ਕੀਤੀ ਸੀ ਜੀ ਸਥਾਪਨਾ ਫਿਰੋਜ਼ ਸ਼ਾਹ ਤੁਗਲਕ ਨੇ, ਡੀ ਆਪਸ਼ਨ। ਉਸ ਤੋਂ ਬਾਅਦ ਪੁੱਛਿਆ ਗਿਆ ਕਿ ਜਿਹੜਾ ਗਾਰਡਨਸ ਆਫ ਮੁਗਲ ਹੈ ਜਾਂ ਮੁਗਲਾਂ ਦਾ ਬਾਗ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਸੀ? ਉਹ ਕਿਹਾ ਜਾਂਦਾ ਸੀ ਜੀ ਲਾਹੌਰ ਨੂੰ, ਆਪਸ਼ਨ ਸੀ। ਉਸ ਤੋਂ ਬਾਅਦ ਹੈ ਜੀ 68th question, ਕਹਿੰਦੇ ਪੰਜਾਬ ਸੀਗਾ ਜਿਹੜਾ ਪੁਰਾਣਾ ਪ੍ਰਾਚੀਨ ਪੰਜਾਬ, ਐਂਸ਼ੀਅੰਟ ਪੰਜਾਬ ਦੇ ਵਿੱਚ ਸਿੱਖਿਆ ਦਾ ਮੁੱਖ ਕੇਂਦਰ ਕਿਹੜਾ ਸੀ? ਆਪਾਂ ਕਈ ਵਾਰ ਕਰ ਚੁੱਕੇ ਹਾਂ ਜੀ, ਤਕਸ਼ਿਲਾ, ਸੀ ਆਪਸ਼ਨ। ਨੈਕਸਟ ਕੁਐਸਚਨ ਹੈ ਜੀ, Which state is considered to be the birth place of Hinduism? Hinduism ਦੀ ਗੱਲ ਕੀਤੀ ਜਾਂਦੀ ਹੈ ਜੀ, ਉਹਨਾਂ ਦੇ ਬਰਥ ਪਲੇਸ ਵਜੋਂ ਜਾਂ ਜਨਮ ਸਥਾਨ ਵਜੋਂ ਕਿਹੜੀ ਸਟੇਟ ਨੂੰ ਮੰਨਿਆ ਜਾਂਦਾ? ਉਹ ਮੰਨਿਆ ਜਾਂਦਾ ਜੀ ਪੰਜਾਬ ਨੂੰ, ਆਪਸ਼ਨ ਬੀ, ਕਿਉਂਕਿ ਚਾਰੇ ਗ੍ਰੰਥ ਨੇ ਜਿਹੜੇ ਰਿਗਵੇਦ ਨੇ, ਰਿਗਵੇਦ, ਸਾਮਵੇਦ, ਅਥਰਵਵੇਦ ਜਾਂ ਯਜੁਰਵੇਦ ਹੋ ਗਿਆ, ਮਹਾਭਾਰਤ ਹੋ ਗਿਆ, ਰਮਾਇਣ ਹੋ ਗਈ, ਸਭ ਦੀ ਰਚਨਾ ਜਿਹੜੀ ਪੰਜਾਬ ਦੀ ਧਰਤੀ ਤੇ ਹੋਈ ਹੈ। ਉਸ ਤੋਂ ਬਾਅਦ ਆ ਜੀ 70th question, Which was the most famous port in ancient Punjab? Ancient Punjab ਦੇ ਵਿੱਚ ਜਿਹੜਾ ਮੁੱਖ ਜਿਹੜੀ ਬੰਦਰਗਾਹ ਸੀ, ਉਹ ਕਿਹੜੀ ਸੀ ਜੀ? ਉਹ ਹੈਗੀ ਕਰਾਚੀ port, B option. Through which pass did Muhammad Ghori entered Punjab? Muhammad Ghori ਵੀ ਕਿੱਥੋਂ ਆਇਆ ਸੀ ਜੀ? ਖੈਬਰ ਪਾਸ ਤੋਂ ਆਇਆ ਸੀ। ਨੈਕਸਟ ਕੁਐਸਚਨ ਹੈ ਜੀ, What was the main objective of Muhammad Ghori's attack on Punjab? Muhammad Ghori ਹੈ ਜੀ, ਉਹ ਕਿਹੜੇ ਕਰਕੇ ਆਇਆ ਸੀ, ਕਿਹੜਾ ਪਰਪਸ ਸੀ ਉਹਦਾ ਮੁੱਖ? ਉਹ ਹੈ ਸੀ ਜੀ ਇਸਲਾਮ ਦੇ ਪ੍ਰਚਾਰ ਲਈ। ਇਸ ਕਰਕੇ ਆਪਸ਼ਨ ਡੀ ਦੀ ਰਾਈਟ ਆਨਸਰ ਹੈ, ਪ੍ਰਮੋਟਿੰਗ ਇਸਲਾਮ। ਉਸ ਤੋਂ ਬਾਅਦ ਪੁੱਛਿਆ ਗਿਆ ਜੀ, When was the first battle of Tarain fought? ਜਿਹੜੀ ਤਰਾਇਨ ਦੀ ਪਹਿਲੀ ਲੜਾਈ ਆ, ਮੁਹੰਮਦ ਗੋਰੀ ਨੇ ਲੜੀ ਸੀ ਜੀ ਪ੍ਰਿਥਵੀਰਾਜ ਚੌਹਾਨ ਦੇ ਨਾਲ, ਤਾਂ ਕਦੋਂ ਲੜੀ ਸੀ? ਇਹਦੀ ਆਪਸ਼ਨ ਹੈਗੀ ਹੈ ਜੀ ਬੀ, ਪਹਿਲੀ ਲੜਾਈ ਹੈਗੀ ਸੀ, ਲੜੀ ਉਹਨੇ 1191 ਏਡੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਵੈਨ ਵਾਸ ਸੈਕਿੰਡ, ਹੁਣ ਸੈਕਿੰਡ ਬੈਟਲ ਦੀ ਗੱਲ ਹੋ ਰਹੀ ਹੈ ਜੀ, ਸੈਕਿੰਡ ਬੈਟਲ ਜਿਹੜੀ ਉਹ ਤਰਾਇਨ ਦੀ ਕਦੋਂ ਲੜੀ ਗਈ ਸੀ ਜੀ? ਉਹ ਲੜੀ ਗਈ ਸੀ 1192 ਦੇ ਵਿੱਚ। ਇਹਦੇ ਵਿੱਚ ਦੂਜੀ ਲੜਾਈ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਸੀ ਜਿਹੜਾ, ਉਹਨੂੰ ਹਾਰ ਮਿਲੀ ਸੀ ਤੇ ਪਹਿਲੀ ਦੇ ਵਿੱਚ ਜਿਹੜਾ ਕਿ ਮੁਹੰਮਦ ਗੋਰੀ ਸੀ, ਹਾਰ ਗਿਆ ਸੀ। ਉਸ ਤੋਂ ਬਾਅਦ ਹੈ ਜੀ, What is the exact chronically of invasion of foreign invaders in Punjab? ਵਿਦੇਸ਼ੀ ਹਮਲਾਵਰਾਂ ਦਾ ਜੀ ਸਹੀ ਕ੍ਰਮ ਲਿਖਣਾ ਹੈ ਕਿ ਕਿਹੜਾ ਹੈ। ਤਾਂ ਦੇਖੋ, ਇਹਦੇ ਵਿੱਚ ਕੀ ਹੈ, ਪਹਿਲੇ ਨੰਬਰ ਤੇ ਜੀ ਮੁਹੰਮਦ ਗਜ਼ਨਵੀ ਆਇਆ ਸੀ, ਦੂਜੇ ਨੰਬਰ ਤੇ ਮਹਿਮੂਦ ਮੁਹੰਮਦ ਗੌਰੀ ਆਇਆ ਸੀ, ਤੀਸਰੇ ਨੰਬਰ ਤੇ ਨਾਦਰ ਸ਼ਾਹ ਆਇਆ ਤੇ ਚੌਥੇ ਨੰਬਰ ਤੇ ਅਹਿਮਦ ਸ਼ਾਹ ਅਬਦਾਲੀ ਹੈ। ਇਸ ਕਰਕੇ ਇਹਦੀ ਆਪਸ਼ਨ ਹੈ ਜਿਹੜੀ ਇਹ ਸਹੀ ਬੈਠਦੀ ਹੈ। ਉਸ ਤੋਂ ਬਾਅਦ ਆ ਜੀ 76 ਕੁਐਸਚਨ, ਪੰਜਾਬ ਦਾ ਜਿਹੜਾ ਟ੍ਰੇਡ ਅਫਗਾਨਿਸਤਾਨ ਦੇ ਨਾਲ ਤੇ ਸੈਂਟਰਲ ਏਸ਼ੀਆ ਨਾਲ, ਉਹ ਮੇਨ ਤੌਰ ਤੇ ਕਿਹੜਾ ਜਿਹੜਾ ਮਾਊਂਟਨ ਰੂਟ ਆ, ਉਹਦੇ ਰਾਹੀਂ ਹੁੰਦਾ ਸੀ? ਤਾਂ ਆਪਾਂ ਪੜ੍ਹਿਆ ਜੀ, ਜਿਹੜਾ ਮੇਨ ਵਪਾਰ ਹੁੰਦਾ ਸੀਗਾ ਖੈਬਰ ਦਰੇ ਰਾਹੀਂ ਹੁੰਦਾ ਸੀ, ਕਿਤੇ ਕਿਤੇ ਜਿਹੜਾ ਖੁਰਮ ਆ ਉਹ ਵੀ ਆਉਂਦਾ ਆ। ਉਸ ਤੋਂ ਬਾਅਦ ਹੈ ਜੀ 77th question, Which city was the capital of India at the time of Qutbuddin Aibak? Qutbuddin Aibak ਦੇ ਟਾਈਮ ਤੇ ਜਿਹੜੀ ਭਾਰਤ ਦੀ ਰਾਜਧਾਨੀ ਸੀ, ਉਹ ਸੀ ਜੀ ਲਾਹੌਰ।
ਕੁਤਬਦੀਨ ਐਬਕ ਆ ਜੀ, ਉਹਨੂੰ ਦਫਨ ਕਿੱਥੇ ਕੀਤਾ ਗਿਆ ਸੀ, ਉਹ ਪੁੱਛਿਆ ਗਿਆ, ਉਹ ਕੀਤਾ ਗਿਆ ਸੀ ਜੀ ਪੰਜਾਬ ਦੇ ਲਾਹੌਰ ਦੇ ਵਿੱਚ। ਉਸ ਤੋਂ ਬਾਅਦ ਆ ਜੀ ਲੋਧੀ ਡਾਇਨੈਸਟੀ ਦੀ ਗੱਲ ਕਰਦੇ ਹਾਂ ਕਿ ਜਿਹੜੀ ਲੋਧੀ ਡਾਇਨੈਸਟੀ ਹੈ, ਉਹਦਾ ਜਿਹੜਾ ਸ਼ੁਰੂਆਤ ਹੈ ਜਾਂ ਕਹਿ ਲਓ ਕਿ ਕਦੋਂ ਦੀ ਸਥਾਪਨਾ ਆ, ਕਦੋਂ ਹੋਈ, ਉਹਦੀ ਹੋਈ ਸੀ ਜੀ ਸਥਾਪਨਾ 1451 ਏਡੀ ਦੇ ਵਿੱਚ। Option C is the right answer. Who was the founder of Lodi dynasty? Lodi dynasty ਦਾ ਜਿਹੜਾ ਸੰਸਥਾਪਕ ਸੀ, ਉਹ ਕੌਣ ਸੀ? ਉਹ ਸੀਗਾ ਜੀ ਬਹਿਲੋਲ ਲੋਧੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.